ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਜਿਹੜੇ ਵੀਰ ਆਪਣੇ ਫੇਸਬੁੱਕ ਪੇਜ ਤੇ ਇਹ ਵੀਡੀਓ ਦੇਖ ਰਹੇ ਨੇ, ਫੇਸਬੁੱਕ ਪੇਜ ਨੂੰ ਜਰੂਰ ਫੋਲੋ ਕਰ ਲਿਓ ਤੇ ਜਿਹੜੇ ਵੀਰ ਆਪਣੇ YouTube channel ਦੇ ਉੱਪਰ ਇਹ ਵੀਡੀਓ ਦੇਖ ਰਹੇ ਆ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗੇ ਘੰਟੀ ਵਾਲੇ ਬਟਨ ਨੂੰ ਵੀ ਆਲ ਤੇ ਸੈੱਟ ਕਰ ਲਿਓ, ਤਾਂ ਜੋ ਦੋਸਤੋ ਆਉਣ ਵਾਲੀਆਂ ਨਵੀਆਂ ਵੀਡੀਓ ਦੀਆਂ ਨੋਟੀਫਿਕੇਸ਼ਨ ਅਪਡੇਟ ਤੁਹਾਨੂੰ ਮਿਲ ਸਕਣ ਸਭ ਤੋਂ ਪਹਿਲਾਂ। ਅੱਜ ਕਿਸਾਨ ਵੀਰੋ ਆਪਣੀ ਵਿਜ਼ਿਟ ਹੈਗੀ ਆ ਪਿੰਡ ਬੂਹ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ ਸਾਹਿਬ ਤੇ ਹਰੀਕੇ ਪੱਤਣ ਤੋਂ ਦੋਸਤੋ 2 ਕਿਲੋਮੀਟਰ ਦੀ ਦੂਰੀ ਹੈਗੀ ਆ। ਭਿੱਖੀਵਿੰਡ ਖਾਲੜਾ ਰੋਡ ਦੇ ਉੱਪਰ ਪਿੰਡ ਹੈਗਾ, ਹਰੀਕੇ ਪੱਤਣ ਤੋਂ 2 ਕਿਲੋਮੀਟਰ ਦੀ ਸਾਰੀ ਦੂਰੀ ਆ। ਠੀਕ ਹੈ ਜੀ, ਵਿਜ਼ਿਟ ਤੁਹਾਨੂੰ ਜਿਹੜੀ ਹੈਗੀ ਪਿੰਡ ਬੂਹ ਕਰਨੀ ਪਵੇਗੀ। ਅੱਜ ਜਿਹੜੀ ਆ ਵੀਡੀਓ ਦੇ ਵਿੱਚ ਤੁਹਾਨੂੰ ਆਪਾਂ ਦੋ ਐਨੀਮਲ ਦਿਖਾਉਣੇ ਆ। ਇੱਕ ਤੀਜੇ ਸੂਏ ਬਿਲਕੁਲ ਅੱਗੇ ਤਿਆਰੀ ਦੇ ਵਿੱਚ ਸੂਣ ਵਾਲੀ ਮੱਝ ਦਿਖਾਵਾਂਗੇ, ਇੱਕ ਮਾਲੀ ਹੈਗਾ, ਘਰ ਦੇ ਜਿਹੜੇ ਪਸ਼ੂ ਆ। ਤਕਰੀਬਨ ਨਰਕ ਪਰਖ ਜਿਹੜੀ ਹੈਗੀ ਆ ਤੁਸੀਂ ਘਰੇ ਵਿਜ਼ਿਟ ਕਰਕੇ ਜ਼ਰੂਰ ਕਰ ਲਿਓ। ਠੀਕ ਹੈ ਜੀ, ਵਧੇਰੇ ਡਿਟੇਲ ਹੈਗੀ ਆ ਆਪਾਂ ਵੀਰ ਹੁਣਾਂ ਨਾਲ ਗੱਲਬਾਤ ਕਰਕੇ ਉਹਨਾਂ ਤੋਂ ਪ੍ਰੋਪਰ ਇਨਫੋਰਮੇਸ਼ਨ ਲੈ ਕੇ ਤੁਹਾਡੇ ਨਾਲ ਸ਼ੇਅਰ ਕਰਾਂਗੇ। ਮੱਝ ਤਕਰੀਬਨ ਚੰਗੀ ਹੈ ਦੋਸਤੋ, ਨੀਲੀ ਦੇ ਵਿੱਚ ਜਿਹੜੀ ਇਹ ਮੱਝ ਪੈਂਦੀ ਆ। ਜੇਕਰ ਆਪਾਂ ਬਾਡੀ ਸਟਰਕਚਰ ਦੇਖੀਏ ਤੇ ਸਿੰਗਲ ਹੱਡੀ ਦੀ ਮੱਝ ਆ, ਬਹੁਤੇ ਵੀਰਾਂ ਦੀ ਪਸੰਦ ਹੁੰਦੀ ਆ। ਸੋ ਕਿਸੇ ਬਰੀਡ ਦੇ ਵਿੱਚ, ਕਿਸੇ ਰਵੇ ਦੇ ਵਿੱਚ ਪਸ਼ੂ ਖਰੀਦਣ ਦੀ ਤੇ ਜਾਣਕਾਰੀ ਦੇ ਲਈ ਆਪਾਂ ਚੱਲਦੇ ਹਾਂ ਵੀਰ ਦੇ ਕੋਲ, ਪੁੱਛ ਲੈਂਦੇ ਕੀ ਡਿਟੇਲ ਹੈਗੀ ਆ ਇਸ ਮੱਝ ਦੀ। ਸਭ ਤੋਂ ਪਹਿਲਾਂ ਵੀਰ ਜੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਸਭ ਤੋਂ ਪਹਿਲਾਂ ਵੀਰ ਜੀ ਇੱਕ ਆਪਣਾ ਨਾਮ ਜ਼ਰੂਰ ਦੱਸ ਦਈਏ ਵੀਰਾਂ ਨੂੰ।
ਆਪਣਾ ਨਾਮ ਗੁਰਜਿੰਦਰ ਸਿੰਘ।
ਗੁਰਜਿੰਦਰ ਸਿੰਘ ਵੀਰੇ, ਦੋ ਪਸ਼ੂ ਜਿੱਦਾਂ ਆਪਾਂ ਅੱਜ ਵੇਚਣੇ ਆ, ਇਹ ਆਪਣੇ ਘਰ ਦੇ ਹੀ ਹੈ?
ਹਾਂਜੀ। ਘਰ ਦੇ ਆ ਜੀ।
ਠੀਕ ਆ। ਤੇ ਵੀਰ ਜੀ ਬਿਲਕੁਲ ਜਿਹੜੀ ਆਪਾਂ ਪਹਿਲੇ ਨੰਬਰ ਤੇ ਮੱਝ ਦੀ ਗੱਲ ਕਰ ਲਈਏ, ਥੋੜ੍ਹਾ ਜਿਹਾ ਕੋਲੇ ਹੋ ਕੇ ਆਪਾਂ ਦਿਖਾਉਣੇ ਆ। ਇਹ ਵੀਰ ਜੀ ਮੱਝ ਕਿੰਨਵਾਂ ਸੂਆ ਅੱਗੇ ਸੂਣ ਜਾ ਰਹੀ ਹੈ?
ਇਹ ਤੀਜਾ ਸੂਆ ਸੂਣ ਜਾ ਰਹੀ ਵੀਰ ਜੀ।
ਤੀਜਾ ਸੂਆ।
ਹਾਂਜੀ।
ਤੇ ਤਕਰੀਬਨ ਦਿਨ ਪੂਰੇ ਹੋ ਗਏ ਆ?
ਦਿਨ ਪੂਰੇ ਹੋ ਗਏ।
ਹੁਣ ਉੱਪਰ ਲੈ ਕੇ ਜਾ ਰਹੀ?
ਉੱਪਰ ਲੈ ਕੇ ਜਾ ਰਹੀ ਹੈ।
ਠੀਕ ਆ। ਤੇ ਤਕਰੀਬਨ ਹੈ ਆਪਣੇ ਘਰ ਦੀ ਬਰੀਡ ਹੀ ਆ?
ਘਰ ਦੀ ਹੈ ਜੀ, ਘਰ।
ਠੀਕ ਆ। ਕੋਈ ਮਦਰ ਦਾ ਵੀ ਕੋਈ ਰਿਕਾਰਡ ਕੋਡ ਦੱਸ ਸਕਦੇ ਹੋ, ਕੋਈ ਇਹਦੀ ਮਦਰ ਦੀ ਚੁਆਈ ਕਿੰਨੀ ਕੁ ਰਹੀ ਹੋਵੇਗੀ?
ਮਦਰ ਦੀ 14 ਲੀਟਰ ਦੀ ਰਹੀ ਹੈ।
14 ਲੀਟਰ।
ਹਾਂਜੀ।
ਤੇ ਇਹ ਦੂਜੇ ਸੂਏ ਬਾਈ ਜੀ ਕਿੰਨਾ ਕੁ ਦੁੱਧ ਇਹਦੇ ਥੱਲੇ ਚੋਇਆ ਹੋਇਆ?
12 ਲੀਟਰ ਚੋਇਆ ਜੀ ਆਪਾਂ ਵੀਰ ਜੀ।
12 ਲੀਟਰ ਚੋਇਆ ਜੀ।
ਹਾਂਜੀ।
ਠੀਕ ਆ। ਅੱਗੇ ਜਿਹੜੇ ਦੋਸਤੋ ਤੀਜੇ ਸੂਏ ਲਈ ਗੱਭਣ ਸੀਗੀ ਤੇ ਹੁਣ ਬਿਲਕੁਲ ਤਿਆਰੀ ਆ। ਠੀਕ ਆ। ਤੇ ਮੂੰਹ ਮੱਥਾ ਜਿਹੜਾ ਹੈਗਾ, ਫੇਸ ਦੀ ਕੁਆਲਿਟੀ ਹੈਗੀ ਆ, ਤੁਸੀਂ ਵੇਖ ਕੇ ਚੈੱਕ ਕਰੋ। ਬਿੱਲੀ ਮਣਕੀ ਅੱਖ ਆ ਦੋਸਤੋ। ਠੀਕ ਹੈ ਜੀ। ਤੇ ਇੱਕ ਅੱਖ ਦੇ ਵਿੱਚ ਪੂਰਾ ਜਵਾਬ ਹੈਗਾ ਤੇ ਇਹ ਸਿੰਗ ਸੁੰਗ ਦੀ ਵੇਖੋਗੇ ਤੇ ਵਧੀਆ ਹੈਗੀ ਆ, ਕੁੰਡੀ ਬਿਲਕੁਲ ਸਿੰਗੋਂ ਆ, ਮੱਥਾ ਬੱਲਾ ਹੈਗਾ ਤੇ ਪ੍ਰੋਪਰ ਮਗਰਲੇ ਜਿਹੜੇ ਪੈਰਾਂ ਤੇ ਆ ਥੋੜ੍ਹੇ ਜਿਹੇ ਵਾਈਟ ਮਾਰਕਿੰਗ ਹੈਗੀ ਆ, ਨਜ਼ਰ ਤੁਹਾਨੂੰ ਆ ਜਾਣੀ ਆ। ਤੇ ਸੱਜੇ ਪਾਸੇ ਜਿਹੜਾ ਦੋਸਤੋ ਬਹਿਣੀ ਵਾਲੇ ਪਾਸੇ ਤੋਂ ਤੁਸੀਂ ਥਣ ਜ਼ਰੂਰ ਵੇਖ ਲਓ। ਠੀਕ ਆ ਜੀ। ਆਹ ਥਣਾਂ ਦੀ ਕੁਆਲਿਟੀ ਜੇ। ਠੀਕ ਆ। ਗੈਪ ਅੰਤਰ ਪੂਰਾ ਹੈਗਾ, ਵਿੱਥਾਂ ਵਿਰਲਾਂ ਪੂਰੀਆਂ ਨੇ ਥਣਾਂ ਦੇ ਵਿੱਚ। ਤੇ 12 ਲੀਟਰ ਦੀ ਬਾਈ ਹੋਰਾਂ ਕਿਹਾ ਵੀ ਸੈਕਿੰਡ ਟਾਈਮਰ ਸੀ ਜਦੋਂ 12 ਕਿਲੋ ਦੀ ਜਿਹੜੀ ਚੁਆਈ ਆ ਇਸ ਮੱਝ ਦੇ ਥੱਲਿਓਂ ਕੀਤੀ ਆ। ਇਸ ਵਾਰ ਜਿਹੜਾ ਦੋਸਤੋ ਬਿਲਕੁਲ ਭਰਿਆ ਭਾਂਡਾ, ਤੁਸੀਂ ਇਸ ਦੇ ਥੱਲਿਓਂ 13 ਵੀ ਚੋ ਸਕਦੇ ਹੋ। ਠੀਕ ਹੈ ਜੀ, ਸੇਵਾ ਤੇ ਸਾਰਾ ਡਿਪੈਂਡ ਆ।
ਸੇਵਾ ਦੀ।
ਤੇ ਬਾਕੀ ਬਾਈ ਗੁਰਜਿੰਦਰ, ਇੱਕ ਵੀਰੇ ਇਹਦਾ ਮੁੱਲ ਵੀ ਜ਼ਰੂਰ ਦੱਸੀਏ ਵੀਰਾਂ ਨੂੰ ਵੀ ਲੈ ਦੇ ਕੀ ਕਰਨਾ ਆਪਾਂ।
ਇਹਦਾ ਵੀਰ ਜੀ ਮੁੱਲ ਹੈਗਾ 75,000 ਰੁਪਏ।
75,000।
ਹਾਂਜੀ।
ਠੀਕ ਆ, 75,000 ਦੇ ਵਿੱਚੋਂ ਥੋੜ੍ਹਾ ਬਹੁਤਾ ਮਾਣ ਵੀ ਹੋ ਜਾਏਗਾ।
ਕੋਈ ਥੋੜ੍ਹਾ ਬਹੁਤਾ ਹੋ ਜਾਊਗਾ ਮਾਨ ਤਾਨ।
ਠੀਕ ਆ ਜੀ, ਠੀਕ ਆ। ਤੇ ਬਾਕੀ ਚਵਾਈ ਲੰਮਾ ਸਮਾਂ ਕਰਾ ਦਿੰਦੀ ਹੈ ਪਸ਼ੂਆਂ ਦੀ, ਕਈਆਂ ਦੀ ਆਪਾਂ ਨੂੰ ਪਤਾ ਹੁੰਦਾ, ਘਰ ਵਾਲੇ ਪਸ਼ੂ ਦਾ ਰਿਕਾਰਡ ਪਤਾ ਹੁੰਦਾ ਵੀ ਚਵਾਈ ਥੋੜ੍ਹਾ ਲੰਮਾ ਸਮਾਂ ਵੀ ਕਰਾ ਦਿੰਦੇ ਆ।
ਹਾਂਜੀ। ਚਵਾਈ ਲੰਮਾ ਸਮਾਂ ਵੀਰ ਜੀ, ਜਿਸ ਤਰ੍ਹਾਂ ਮਰਜ਼ੀ ਚੋ।
ਅੱਛਾ ਜੀ।
ਹਾਂਜੀ।
ਅੱਗੇ ਹੁਣ ਅੱਗੇ ਟੀਕੇ ਤੋਂ ਗੱਭਣ ਸੀ ਜਾਂ ਮਾਲੀ ਤੋਂ ਕ੍ਰੋਸ ਕਰਵਾਈ ਸੀ?
ਨਹੀਂ, ਇਹ ਮਾਲੀ ਤੋਂ ਹੀ, ਆਪਣੇ ਘਰ ਦਾ ਹੀ ਮਾਲੀ।
ਮਾਲੀ ਜਿਹੜਾ ਆਪਣਾ ਪਰਲੇ ਬੰਨੇ ਆਪਾਂ ਵੇਚ ਰਹੇ ਹੋਰ ਸੀਗਾ ਜੀ।
ਨਹੀਂ ਨਹੀਂ ਨਹੀਂ, ਇਹਦਾ ਨਹੀਂ। ਹਾਂਜੀ, ਹੋਰ ਸੀ।
ਠੀਕ ਹੈ ਜੀ। ਮਾਲੀ ਜਿਹੜਾ ਦੋਸਤੋ ਮਾਲੀ ਤੋਂ ਜੰਪ ਹੋ ਕੇ ਜਿਹੜੀ ਬਣੀ ਆ, ਠੀਕ ਹੈ ਜੀ। ਮੇਰਾ ਪੁੱਛਣ ਦਾ ਮਕਸਦ ਇਹ ਸੀ ਜੀ, ਕਈ ਵੀਰ ਜਿਹੜੇ ਹੈਗੇ ਅੱਗੇ ਅਵੇਅਰ ਨੇ, ਉਹ ਨੀਲੀ ਰਾਵੀ ਦੇ ਅੱਗੇ ਟੀਕੇ ਵੀ ਸੀਮਨ ਵੀ ਯੂਜ਼ ਕਰਦੇ ਨੇ ਇਹੋ ਜਿਹੇ ਪਸ਼ੂਆਂ 'ਤੇ। ਸੋ ਬਾਕੀ ਮਾਲੀ ਤੋਂ ਬਣੀ ਆ, ਡਾਇਰੈਕਟ ਕ੍ਰੋਸਿੰਗ ਦੀ ਜਿਹੜੀ ਅੱਗੇ ਦੋਸਤੋ ਗੱਭਣ ਇਹ ਠਹਿਰੀ ਸੀਗੀ। ਤੇ ਹਰ ਵਰਿਆ ਹੀ ਆ ਪਸ਼ੂ ਵੈਸੇ ਬਣ ਜਾਂਦਾ ਹੈ ਨਾ ਜੀ।
ਹਾਂਜੀ, ਹਰ।
ਠੀਕ ਆ। ਤੇ ਇਹਨੂੰ ਵੀਰ ਜੀ ਕਹੀਏ ਵੀਰ ਨੂੰ ਆਪਾਂ ਖੋਲ੍ਹ ਕੇ ਦਿਖਾਈਏ। ਥਣ ਲੇਵੇ ਦੀ ਜਿਹੜੀ ਤੁਸੀਂ ਦੋਸਤੋ ਵੇਖ ਕੇ ਚੈੱਕ ਕਰੋ, ਠੀਕ ਆ। ਦਿਨ ਪੂਰੇ ਹੋ ਗਏ ਆ ਤਕਰੀਬਨ, ਤੇ ਜਿਹੜੇ ਹੁਣ ਦਿਨ ਲੈ ਕੇ ਜਾਊਗੀ ਉਹ ਉੱਪਰ ਲੈ ਕੇ ਜਾਊਗੀ। ਥੋੜ੍ਹਾ ਜਿਹਾ ਅੱਗੇ ਨੂੰ ਤੋਰ ਲਓ ਇੱਧਰ ਨੂੰ। ਅੱਜ 16 ਜਨਵਰੀ ਤੋਂ ਜਿਹੜੇ ਦੋਸਤੋ ਉੱਪਰ ਦਿਨ ਟੱਪ ਰਹੇ ਆ, ਠੀਕ ਆ, ਉਹ ਤੁਸੀਂ ਜ਼ਰੂਰ ਜਿਹੜੀ ਗੌਰ ਕਰ ਲਓ। ਆਹ ਥਣ ਹਵਾਨਾ ਵੇਖ ਕੇ ਚੈੱਕ ਕਰੋ, ਠੀਕ ਆ। ਥੋੜ੍ਹਾ ਫਿਰ ਇੱਧਰ ਨੂੰ ਘੁਮਾ ਦਈਏ ਜੀ। ਪਿੱਠ ਪੁੱਠੇ ਵੱਲੋਂ ਜਿਹੜੀ ਤੁਸੀਂ ਦੋਸਤੋ ਵੇਖੋਗੇ ਹੈਵੀ ਜਿਹੜੀ ਬੋਡੀ ਵੇਟ ਦੀ ਆ, ਵਜਨ ਵਾਲੀ ਜਿਹੜੀ ਬਿਲਕੁਲ ਮੱਝ ਆ, ਤੇ ਸਿੰਗਲ ਹੱਡੀ ਦੀ ਆ। ਨੀਲੀ ਦੀ ਪਸ਼ੂ ਦੇ ਜਿਹੜਾ ਹੁੰਦਾ, ਜਿਹੜਾ ਨੀਲੀ ਦਾ ਪਸ਼ੂ ਆ, ਉਹਦੀ ਨਿਸ਼ਾਨੀ ਆ ਜਿਹੜੀ ਦੋਸਤੋ ਬਿਲਕੁਲ ਤੁਸੀਂ ਵੇਖੋਗੇ ਵਿਚਲੀ ਹੱਡੀ ਜਿਹੜੀ ਆ ਸਿੰਗਲ ਹੱਡੀ ਦੀ ਜਿਹੜੀ ਮੱਝ ਹੈਗੀ ਆ, ਨੀਲੀ ਦੀ ਮੱਝ ਆ। ਤਕਰੀਬਨ ਅੱਗੇ ਤੁਸੀਂ ਬਰੀਡ ਪਰਪਸ ਵਾਸਤੇ ਵੀ ਜਿਹੜਾ ਵਰਕ ਕਰ ਸਕਦੇ ਹੋ। ਤੇ 12 ਲੀਟਰ ਦੀ ਜਿਹੜੀ ਚਵਾਈ ਆ ਇਸ ਨੇ ਸੈਕਿੰਡ ਟਾਈਮਰ ਦੇ ਵਿੱਚ ਕਰਵਾਈ ਆ, ਸੈਕਿੰਡ ਟਾਈਮ ਦੇ ਵਿੱਚ। ਠੀਕ ਆ ਬਾਈ, ਬੰਨ ਦਿਓ ਜੀ, ਬੰਨ ਦਿਓ। ਮੁੱਲ ਜਿਹੜਾ 75,000 ਆ ਵੀਰੇ ਨੇ ਡਿਮਾਂਡ ਕੀਤੀ 75,000, ਤੇ ਵਿੱਚੋਂ ਲੈਸ ਹੋ ਜਾਊਗਾ, ਠੀਕ ਹੈ ਜੀ। ਦੂਰੋਂ ਨੇੜਿਓਂ ਜਿਹੜਾ ਟਰਾਂਸਪੋਰਟ ਦਾ ਤੁਹਾਡਾ ਹੋਇਆ ਥੋੜ੍ਹਾ ਬਹੁਤਾ ਕੋਈ ਹਜ਼ਾਰ ਖੰਡ 1500 ਦਾ, ਉਹ ਵਿੱਚੋਂ ਮਾਣ ਤਾਣ ਜਿਹੜਾ ਜ਼ਰੂਰ ਕੀਤਾ ਜਾਵੇਗਾ। ਇਸ ਤੋਂ ਜਿਹੜਾ ਨੈਕਸਟ ਇੱਕ ਹੋਰ ਐਨੀਮਲ ਬਾਈ ਹੋਰਾਂ ਦੇ ਕੋਲ ਸੇਲ ਆ, ਮੇਲ ਕਾ ਹੈਗਾ ਜਿਹੜਾ ਦੋਸਤੋ, ਮੇਲ ਕੱਟਾ ਹੈ, ਕੱਟਾ ਵਿਕਾਊ ਆ। ਤਕਰੀਬਨ ਇੱਕ ਵਾਰੀ ਜਿਹੜੀ ਡਿਟੇਲ ਇਸ ਦੀ ਮੈਂ ਦੱਸ ਦਿੰਦਾ ਤੁਹਾਨੂੰ। ਰੇਹੜੀ 'ਤੇ ਵੀ ਜਿਹੜਾ ਦੋਸਤੋ ਜੁੱਪਿਆ ਹੈਗਾ, ਰੇਹੜੀ 'ਤੇ ਵੀ ਲੱਗਾ, ਤੇ ਅੱਗੇ ਜਿਹੜਾ ਕ੍ਰੋਸਿੰਗ ਵੀ ਕਰਦਾ ਹੈਗਾ, ਠੀਕ ਹੈ ਜੀ। ਸੋ ਆਹ ਫੇਸ ਵੱਲੋਂ ਦੇਖੋ, ਠੀਕ ਆ। ਬਾਕੀ ਚੌਗਾ ਹੋਵੇਗਾ, ਬਾਈ ਹੋਰਾਂ ਕਿਹਾ ਵੀ ਤਕਰੀਬਨ ਚੌਗਾ ਹੋਵੇਗਾ। ਕੋਈ 2.5 ਤੋਂ 3 ਕੁ ਸਾਲ ਦੀ ਜਿਹੜੀ ਉਮਰ ਆ ਇਸ ਮਾਲੀ ਦੀ ਹੈਗੀ ਆ। ਤੇ ਬਾਕੀ ਓਵਰਆਲ ਮਾਲੀ ਚੰਗਾ, ਠੀਕ ਹੈ ਜੀ। ਕੱਦ ਕਾਠੀ ਤਕਰੀਬਨ ਜਿਹੋ ਜਿਹਾ ਕੱਦ ਕਾਠ ਹੁੰਦਾ, ਠੀਕ ਹੈ ਜੀ, ਮੀਡੀਅਮ ਕੱਦ ਕਾਠ, ਥੋੜ੍ਹਾ ਪਲੱਸ ਕੱਦ ਕਾਠ ਆ। ਤੇ ਅੱਗੇ ਮੱਝਾਂ ਜਿਹੜੀਆਂ ਦੋਸਤੋ ਕ੍ਰੋਸ ਕਰਦਾ, ਚਾਹਵਾਨ ਵੀਰ ਬਹੁਤਾ ਵੀਰਾਂ ਦੀ ਡਿਮਾਂਡ ਹੁੰਦੀ ਆ, ਆਪਾਂ ਕ੍ਰੋਸ ਕਰਦਾ ਹੋਇਆ ਜਿਹੜਾ ਮਾਲੀ ਬੁੱਲ ਲੈਣਾ, ਤੇ ਨਾਲ ਜਿਹੜਾ ਰੇਹੜੀ 'ਤੇ ਵੀ ਲੱਗਾ ਹੈਗਾ। ਤੇ ਉਮਰ ਬਾਈ ਜੀ ਮੈਂ ਜਿੱਦਾਂ ਦੱਸ ਦਿੱਤਾ ਤਕਰੀਬਨ ਇਹਦੀ ਹੋਵੇਗੀ 3 ਤੋਂ 3.5 ਸਾਲ। ਹਾਂਜੀ ਹਾਂਜੀ ਵੀਰ ਜੀ, 3.5 ਸਾਲ ਜੀ।
ਹਾਂਜੀ ਹਾਂਜੀ, 3.5 ਸਾਲ।
ਤੇ ਇਹਦੀ ਵੀਰ ਡਿਮਾਂਡ ਕਿੰਨੀ ਕਰਨੀ, ਕਿੰਨਾ ਕੁ ਮੁੱਲ ਇਹਦਾ ਰੱਖਿਆ ਹੋਇਆ?
ਇਹਦਾ ਪ੍ਰਾਈਸ ਵੀਰ ਜੀ ਹੈਗਾ 33,000 ਰੁਪਈਆ।
33,000।
33,000 ਜਿਹੜੀ ਦੋਸਤੋ ਡਿਮਾਂਡ ਜੀ। ਤੇ ਟੈਸਟੀਕਲ ਵੱਲੋਂ ਤੁਸੀਂ ਦੇਖੋਗੇ, ਕਿਉਂਕਿ ਇੱਕ ਮੋਸਟ ਇੰਪੋਰਟੈਂਟ ਜਿਹੜੀ ਗੱਲ ਹੁੰਦੀ ਹੈ ਟੈਸਟੀਕਲ, ਟੈਸਟੀਕਲ ਬਿਲਕੁਲ ਸਟ੍ਰੇਟ ਨੇ, ਠੀਕ ਹੈ ਜੀ, ਸਟ੍ਰੇਟ ਟੈਸਟੀਕਲ। ਤੇ ਪਿੱਠ ਪੁੱਠੇ ਤੋਂ ਜਿਹੜਾ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ, ਠੀਕ ਹੈ ਜੀ, ਬਿਲਕੁਲ ਚੌੜਾ ਪਿੱਠ ਪੁੱਠਾ। ਤੇ ਚਾਹਵਾਨ ਵੀਰ ਤੁਸੀਂ ਖਾਸ ਤੌਰ ਤੇ ਜਿਹੜਾ ਸੰਪਰਕ ਕਰ ਸਕਦੇ ਹੋ। ਬਾਕੀ ਮੈਂ ਵੀਰ ਗੁਰਜਿੰਦਰ ਦੇ ਜਿਹੜੇ ਸੰਪਰਕ ਨੰਬਰ ਨੇ ਲਗਾਤਾਰ ਜਿਹੜੇ ਸਕਰੀਨ ਤੇ ਚੱਲ ਰਹੇ ਨੀਚੇ ਵਾਲੇ ਪਾਸੇ ਤੇ, ਉਹ ਪੁੱਛ ਲੈਣਾ ਨੰਬਰ ਵੀਰ ਦੇ। ਬਾਈ ਗੁਰਜਿੰਦਰ, ਇੱਕ ਸੰਪਰਕ ਨੰਬਰ ਆਪਣੇ ਵੀਰ ਜੀ ਜ਼ਰੂਰ ਦੱਸ ਦਈਏ ਜੀ।
ਆਪਣਾ ਨੰਬਰ ਸੰਪਰਕ ਹੈਗਾ ਵੀਰ ਜੀ 98799 57351।
ਹਾਂਜੀ, ਠੀਕ ਹੈ ਜੀ। ਸੋ ਦੋਸਤੋ ਇਹ ਦੋ ਐਨੀਮਲ ਸੀ ਵੀਰ ਜੀ ਆਪਣੇ ਕੋਲ ਅੱਜ?
ਹਾਂਜੀ, ਦੋ।
ਦੋ ਹੀ ਆ। ਤੇ ਘਰ ਦੇ ਜਿਹੜੇ ਦੋਸਤੋ ਪਸ਼ੂ ਸੀਗੇ, ਪਹਿਲੇ ਨੰਬਰ ਤੇ ਆਪਾਂ ਤੁਹਾਨੂੰ ਇੱਕ ਨੀਲੀ ਦੀ ਜਿਹੜੀ ਮੱਝ ਦਿਖਾਈ ਆ, ਥਰਡ ਟਾਈਮਰ ਆ, ਤੀਜਾ ਸੂਆ ਅੱਗੇ ਸੂਣ ਜਾ ਰਹੀ ਆ, ਤਿਆਰੀ ਦੇ ਵਿੱਚ ਆ। ਸੋ 75,000 ਡਿਮਾਂਡ ਵੀਰ ਨੇ ਕੀਤੀ ਸੀਗੀ, ਥੋੜ੍ਹਾ ਬਹੁਤਾ ਜਿਹੜਾ ਲੈਸ ਹੋ ਜਾਊਗਾ। ਬਾਕੀ ਪਸ਼ੂ ਜਿਹੜਾ ਘਰ ਦਾ ਹੈਗਾ, ਇੱਕ ਵਾਰੀ ਜਿਹੜਾ ਉਲਟ ਬਹਿਣੀ ਵਾਲੇ ਪਾਸੇ ਤੋਂ ਤੁਸੀਂ ਥਣਾਂ ਦੀ ਆ ਉਹ ਵੀ ਜ਼ਰੂਰ ਦੇਖ ਲਓ। ਗਿੱਠ ਗਿੱਠ ਦੀਆਂ ਜਿਹੜੀਆਂ ਵਿੱਥਾਂ ਵਿਰਲਾਂ ਨੇ, ਠੀਕ ਆ, ਆ ਕਰੋ ਚੈੱਕ ਜੀ, ਠੀਕ ਆ। ਚੁਆਈ ਚੁਈ ਜਿਹੜੀ ਹੈਗੀ ਆ ਵੀਰਾਂ ਦਾ ਬਿਲਕੁਲ ਵਧੀਆ ਲੱਗੀ ਆ। ਬਾਕੀ ਤਸੱਲੀ ਜਿਹੜੀ ਹੈਗੀ ਆ, ਬਾਈ ਵਾਰ-ਵਾਰ ਕਿਹਾ ਸੀ ਉਹਨਾਂ ਵੀ ਤਸੱਲੀ ਬੇਸ਼ੱਕ ਵੀਰ ਕਿਸੇ ਨੇ ਵੀ ਖਰੀਦਣੀ ਆ ਆਪਦੀ ਬਿਲਕੁਲ ਤਿੱਪ ਕੇ ਤਸੱਲੀ ਕਰ ਲਿਓ, ਠੀਕ ਆ ਜੀ। ਸੌਦਾ ਬੇਸ਼ੱਕ ਬਾਅਦ ਚ ਕਰ ਲਿਓ, ਕਿਉਂ ਘਰ ਦੇ ਪਸ਼ੂ ਆ, ਅੱਗੇ ਸੂਣ ਜਾ ਰਿਹਾ, ਤਸੱਲੀ ਆ ਤੁਸੀਂ ਬਿਲਕੁਲ ਆਪਦੀ ਜਿਹੜੀ ਆ ਬੇਧੜਕ ਹੋ ਕੇ ਤਸੱਲੀ ਨਾਲ ਕਰ ਲਿਓ, ਉਸ ਤੋਂ ਬਾਅਦ ਤੁਸੀਂ ਬੇਸ਼ੱਕ ਸੌਦਾ ਕਰ ਲਿਓ। ਸੋ ਦੋਸਤੋ ਮਿਲਦੇ ਹਾਂ ਇੱਕ ਨਵੀਂ ਅਪਡੇਟ ਦੇ ਨਾਲ, ਸਾਰਿਆਂ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।